ਨਸ਼ੇ ਦੀ ਓਵਰਡੋਜ਼ ਕਾਰਨ ਨੌਜਵਾਨ ਦੀ ਹੋਈ ਮੌਤ।
ਨਹੀਂ ਜੀ ਕੀਤਾ ਗਿਆ। ਸ਼ਰੇਆਮ ਵਿਕਦਾ ਨਸ਼ਾ ਬਿਲਕੁਲ, ਲੋਕ ਵੇਚਦੇ ਆ। ਜੇ ਇਹ ਵੇਚਦੇ ਤੇ ਇਹ ਕਰਦੇ।
ਦੇਖੋ ਰੇਲਵੇ ਫਾਟਕ ਕੋਲੋਂ ਕਿਹੜੇ ਹਾਲਾਤਾਂ 'ਚ ਨੌਜਵਾਨ ਦੀ ਮਿਲੀ ਲਾਸ਼।
ਅਸੀਂ ਇਹ ਕਹਿੰਦੇ ਵੀ ਜਿਹੜੀਆਂ ਸਰਕਾਰਾਂ ਆਉਂਦੀਆਂ ਇਹ ਨਸ਼ਿਆਂ ਦੇ ਉੱਤੇ ਰੋਕ ਕਰਨ ਤੇ ਇਹ ਨਸ਼ੇ ਨੂੰ ਬੰਦ ਕੀਤਾ ਜਾਵੇ।
ਪ੍ਰਸ਼ਾਸਨ ਨੂੰ?
ਮੇਰਾ ਤਾਂ ਮਰਨ ਵਾਲਾ ਮਰ ਗਿਆ ਜੀ, ਠੀਕ ਹੈ ਜੀ। ਜਿਹੜੀ ਅੱਗੇ ਪੀੜ੍ਹੀ ਆਉਂਦੀ ਆ ਉਹ ਉਹਨੂੰ ਤਾਂ ਬਚਾਅ ਕਰਨ ਨਾ ਇਹ।
ਤਿੰਨ ਬੱਚਿਆਂ ਦੇ ਸਿਰ ਤੋਂ ਉੱਠਿਆ ਪਿਤਾ ਦਾ ਸਾਇਆ।
ਇੱਕ ਲਾਸ਼ ਹੈ ਜਿਹੜੀ ਵਿਅਕਤੀ ਦੀ ਰੇਲਵੇ ਦੀ ਖਾਲੀ ਜਗ੍ਹਾ ਪਈ ਨੇੜੇ ਰੇਲਵੇ ਫਾਟਕ ਬੁੜਾ ਗੁੱਜਰ ਦੇ ਨਜ਼ਦੀਕ ਪਈ ਹੈ।
ਪੁਲਿਸ ਕਰ ਰਹੀ ਮਾਮਲੇ ਦੀ ਜਾਂਚ।
ਤਕਰੀਬਨ ਰਾਤ ਨੂੰ ਜ਼ਿਆਦਾ ਗਰਮੀ ਹੋਣ ਕਾਰਨ ਜਾਂ ਕੋਈ ਨਸ਼ਾ ਵਗੈਰਾ ਕੀਤਾ ਹੋਣ ਕਾਰਨ ਉਹਦੀ ਮੌਤ ਹੋਈ ਜਾ।
ਸ਼੍ਰੀ MUKTSAR ਸਾਹਿਬ ਦੇ ਬੂੜਾ ਗੁੱਜਰ ਰੋਡ ਫਾਟਕ ਦੇ ਨਜ਼ਦੀਕ ਇੱਕ ਵਿਅਕਤੀ ਦੀ ਲਾਸ਼ ਮਿਲੀ ਹੈ। ਵਿਅਕਤੀ ਦੀ ਉਮਰ ਕਰੀਬ ਇਕੱਤੀ ਸਾਲ ਦੱਸੀ ਜਾ ਰਹੀ ਹੈ ਤੇ ਵਿਅਕਤੀ ਦਾ ਨਾਮ ਵੀਰ ਇੰਦਰ ਸਿੰਘ ਦੱਸਿਆ ਜਾ ਰਿਹਾ ਹੈ। ਉਹ MUKTSAR ਦਾ ਰਹਿਣ ਵਾਲਾ ਤੇ ਮਿਹਨਤ ਮਜ਼ਦੂਰੀ ਦਾ ਕੰਮ ਕਰਦਾ ਸੀ। ਤਾਂ ਉੱਥੇ ਹੀ ਮ੍ਰਿਤਕ ਦੇ ਪਿਤਾ ਨੇ ਦੱਸਿਆ ਕਿ ਮੇਰਾ ਲੜਕਾ ਕਾਫੀ ਸਮੇਂ ਤੋਂ ਨਸ਼ੇ ਦਾ ਆਦੀ ਸੀ ਤੇ ਹਰ ਰੋਜ਼ ਨਸ਼ਾ ਕਰਦਾ ਸੀ, ਜਿਸ ਕਾਰਨ ਇਸ ਦੀ ਮੌਤ ਹੋਈ ਹੈ। ਅਸੀਂ ਇਸ ਨੂੰ ਕਈ ਵਾਰ ਰੋਕਿਆ ਲੇਕਿਨ ਇਹ ਨਹੀਂ ਰੁਕਿਆ। ਇਸ ਦੀ ਨਸ਼ੇ ਦੇ ਕਾਰਨ ਮੌਤ ਹੋ ਚੁੱਕੀ ਹੈ। ਮ੍ਰਿਤਕ ਦੇ ਪਿਤਾ ਨੇ ਦੱਸਿਆ ਕਿ ਇਹ ਤਿੰਨ ਬੱਚਿਆਂ ਦਾ ਪਿਤਾ ਹੈ ਤੇ ਅਸੀਂ ਇਸ ਨੂੰ ਕੱਲ੍ਹ ਤੋਂ ਲੱਭ ਰਹੇ ਸੀ ਲੇਕਿਨ ਸਾਨੂੰ ਨਹੀਂ ਮਿਲਿਆ। ਤਾਂ ਸਾਨੂੰ ਕੁਝ ਨੌਜਵਾਨਾਂ ਨੇ ਦੱਸਿਆ ਕਿ ਤੁਹਾਡਾ ਲੜਕਾ ਰੇਲਵੇ ਲਾਈਨਾਂ ਦੇ ਕੋਲ ਪਿਆ। ਜਦ ਅਸੀਂ ਆ ਕੇ ਦੇਖਿਆ ਇਸ ਦੀ ਮੌਤ ਹੋ ਚੁੱਕੀ ਸੀ। ਉੱਥੇ ਹੀ ਮੌਕੇ ਤੇ ਜੀਆਰਪੀ ਦੇ ਪੁਲਿਸ ਮੁਲਾਜ਼ਮ ਪਹੁੰਚੇ ਤੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਇੱਕ ਸੌ ਚੁਹੱਤਰ ਦੀ ਕਾਰਵਾਈ ਸ਼ੁਰੂ ਕਰ ਦਿੱਤੀ। ਉੱਥੇ ਹੀ ਜਦ ਜੀਆਰਪੀ ਦੇ ਏਐਸਆਈ ਨਸੀਬ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਜੀ ਤਾਂ ਜਿਹੜਾ ਹਾਦਸਾ ਹੋਇਆ, ਕੌਣ ਸੀ ਉਹ ਮੁੰਡਾ ਜੀ?
ਲਛਮਣ ਸਿੰਘ ਹੈ ਜੀ। ਇਹ ਲੜਕਾ ਸੀ ਮੇਰਾ ਜੀ।
ਕਿੰਨੀ ਸਾਲ ਉਮਰ ਸੀ?
ਇਹਦੀ ਹੈਗੀ ਇਕੱਤੀ ਬੱਤੀ ਸਾਲ, ਇਕੱਤੀ ਕੁ ਸਾਲ ਦੀ ਉਮਰ ਆ ਜੀ।
ਕੀ ਗੱਲ ਬਣੀ ਜੀ, ਮੌਤ ਦਾ ਕੀ ਕਾਰਨ ਬਣਿਆ?
ਇਹ ਨਸ਼ੇ ਦਾ ਆਦੀ ਸੀਗਾ ਜੀ।
ਤਾਂ ਕਿੰਨੇ ਚਿਰ ਤੋਂ ਕਰਦਾ ਆ ਰਿਹਾ ਸੀ ਜੀ?
ਇਹ ਕਰਦਾ ਜੀ ਕੋਈ ਘੱਟੋ ਘੱਟ ਦਸ ਬਾਰਾਂ ਸਾਲ ਤੋਂ ਕਰ ਰਿਹਾ ਹੈ।
ਤੇ ਪ੍ਰਸ਼ਾਸਨ ਦਾ ਕਹਿਣਾ ਤਾਂ ਨਸ਼ਾ ਬੰਦ ਹੀ ਕਰ ਦਿੱਤਾ ਪੂਰਾ ਜੀ।
ਨਹੀਂ ਜੀ ਕੀਤਾ ਗਿਆ। ਸ਼ਰੇਆਮ ਵਿਕਦਾ ਨਸ਼ਾ ਬਿਲਕੁਲ, ਲੋਕ ਵੇਚਦੇ ਆ। ਜੇ ਇਹ ਵੇਚਦੇ ਤੇ ਇਹ ਕਰਦੇ।
ਅੱਜ ਜਿਹੜਾ ਮੁੰਡਾ ਤੁਹਾਡਾ ਨਸ਼ਾ ਨਸ਼ੇ ਨਾਲ ਮੌਤ ਹੋਈ ਹੈ ਜੀ?
ਹਾਂਜੀ, ਨਸ਼ੇ ਨਾਲ ਹੋਈ।
ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ?
ਅਸੀਂ ਇਹ ਕਹਿੰਦੇ ਵੀ ਜਿਹੜੀਆਂ ਸਰਕਾਰਾਂ ਆਉਂਦੀਆਂ ਇਹ ਨਸ਼ਿਆਂ ਦੇ ਉੱਤੇ ਰੋਕ ਕਰਨ ਤੇ ਇਹ ਨਸ਼ੇ ਨੂੰ ਬੰਦ ਕੀਤਾ ਜਾਵੇ। ਮੇਰਾ ਤਾਂ ਮਰਨ ਵਾਲਾ ਮਰ ਗਿਆ ਜੀ, ਠੀਕ ਹੈ ਜੀ। ਜਿਹੜੀ ਅੱਗੇ ਪੀੜ੍ਹੀ ਆਉਂਦੀ ਆ ਉਹ ਉਹਨੂੰ ਤਾਂ ਬਚਾਅ ਕਰਨ ਨਾ ਇਹ, ਠੀਕ ਹੈ ਜੀ।
ਪ੍ਰਸ਼ਾਸਨ ਦਾ ਕਹਿਣਾ ਨਸ਼ਾ ਬਿਲਕੁਲ ਬੰਦ ਹੈ, ਇਸ ਮਿਲਦਾ ਹੀ ਨਹੀਂ ਪਿਆ ਕਿਤੇ ਵੀ।
ਹਾਂਜੀ, ਨਹੀਂ ਨਹੀਂ ਨਹੀਂ, ਕੋਈ ਨਸ਼ਾ ਬੰਦ ਨਹੀਂ, ਸ਼ਰੇਆਮ ਵਿਕਦਾ, ਉਦੋਂ ਵੀ ਦੁੱਗਣਾ ਵਿਕਦਾ ਜੀ, ਠੀਕ ਹੈ ਜੀ।
ਹੂੰ।
ਇਹ ਗੱਲਾਂ ਹੀ ਆ ਜੀ, ਇੱਕ ਭਰੋਸੇ ਦਿੰਦੇ ਆ, ਕੋਈ ਪ- ਇਹਦੇ 'ਚ ਭਰੋਸੇ ਆ। ਹਾਂ, ਵੀ ਇਹ ਕਿੰਨੇ ਕੁ ਖਾਨੀ ਅੱਗੇ ਜਾ ਕੇ ਮੁੰਡੇ ਹੋਰ ਮਰਨਗੇ ਜੀ ਇਹਦੇ 'ਚ, ਠੀਕ ਹੈ ਜੀ। ਕਈਆਂ ਮਾਵਾਂ ਦੇ ਪੁੱਤ ਮਰਨਗੇ ਇਹਦੇ 'ਚ। ਜੇ ਨਸ਼ਾ ਐਵੇਂ ਚੱਲਦਾ ਰਿਹਾ ਤੇ ਇਹਦੇ 'ਚ ਸਾਰਾ ਕੁਛ ਹੀ ਚੱਲੀ ਜਾਂਦਾ ਜੀ।
ਠੀਕ ਹੈ।
ਹਾਂ,
ਇਹ ਕਿੰਨੇ ਬੱਚੇ ਸੀ ਜਵਾਕ ਇਹਦੇ?
ਇਹਦੇ ਜੀ ਦੋ ਲੜਕੇ, ਅ, ਦੋ ਲੜਕੀਆਂ, ਇੱਕ ਲੜਕਾ ਸੀਗਾ।
ਕਿੰਨੇ ਕਿੰਨੇ ਸਾਲ ਦੇ ਸੀ?
ਦੋ ਸਾਲ ਦੀ ਲੜਕੀ ਸੀਗੀ ਤੇ ਦੋ ਮਹੀਨੇ ਦਾ ਇਹਦਾ ਮੁ- ਮੁੰਡਾ ਸੀਗਾ, ਦੋ ਕੁ ਮਹੀਨੇ ਦਾ, ਤੇ ਸੱਤ ਸਾਲ ਦੀ ਇੱਕ ਲੜਕੀ ਵੱਡੀ ਆ।
ਹੂੰ।
ਤਿੰਨ ਬੱਚੇ ਆ ਜੀ ਇਹਦੇ।
ਤੇ ਪਿੱਛੇ ਪਿੱਛੇ ਦੇਖਭਾਲ ਹੁੰਦੀ ਕੌਣ ਹੁੰਦਾ?
ਦੇਖਭਾਲ ਜੀ ਹੁਣ ਵੇਖੋ ਜੀ, ਇਹ ਤਾਂ ਹੁਣ ਸਾਨੂੰ ਪਤਾ, ਚਾਹੇ ਉਹਦੇ ਪੇਕੇ ਕਰਦੇ ਆ ਕਿ ਅਸੀਂ ਕਰਦੇ ਹਾਂ। ਇਹ ਦੋਨਾਂ ਘਰਾਂ ਦੇ ਵਿੱਚ ਫੈਸਲਾ ਬਾਅਦ ਚ ਹੋਊਗਾ ਕਿ ਇਹ ਕੌਣ ਕਰੂਗਾ ਜੀ ਦੇਖਭਾਲ ਇਹਨਾਂ ਦੀ।
ਠੀਕ ਹੈ। ਬਸ ਨਸ਼ੇ ਦੇ ਆਦੀ ਕਰਕੇ ਹੋਇਆ ਜੀ।
ਨਸ਼ੇ ਦੇ ਆਦੀ ਕਰਕੇ ਨੇ। ਅਸੀਂ ਸਾਰੀ ਰਾਤ ਦੇ ਇਹਨੂੰ ਭਾਲਦੇ ਫਿਰਦੇ ਹਾਂ। ਰਾਤ ਅਸੀਂ ਬਾਰਾਂ ਇੱਕ ਵਜੇ ਘਰੇ ਜਾ ਕੇ ਪਏ ਹਾਂ। ਇਹ ਸਾਨੂੰ ਲੱਭਿਆ ਤਾਂ ਇੱਥੋਂ ਲੱਭਿਆ, ਉਹ ਵੀ ਕਿਸੇ ਮੁੰਡਿਆਂ ਨੇ ਵੇਖਿਆ ਤੇ ਇੱਥੇ ਪਿਆ ਵੀਰੂ ਤੁਹਾਡਾ, ਤੇ ਬਈ ਇਹਨੂੰ ਲੈ ਕੇ ਆਓ।
ਇਹਨੂੰ ਰੋਕਦੇ ਸੀ ਤੁਸੀਂ ਨਸ਼ੇ ਕਰਨ ਨੂੰ?
ਹਾਂਜੀ, ਰੋਕਦੇ ਸੀ, ਬਹੁਤ ਜ਼ਿਆਦਾ ਰੋਕਿਆ, ਬਾਹਲਾ ਹੀ ਜ਼ਿਆਦਾ ਰੋਕਿਆ। ਅਸੀਂ ਤਾਂ ਇਹ ਨੇ ਜ਼ਿਆਦਾ ਬੱਚੇ ਪਾਲ ਭਾਈ, ਬੱਚੇ ਪਾਲ, ਬਾਹਲਾ ਹੀ ਜ਼ਿਆਦਾ ਰੋਕਦੇ ਸੀ ਅਸੀਂ, ਕਿਉਂਕਿ ਇਹਦੇ ਵਿਆਹ ਵਿਆਹ ਸ਼ਾਦੀ ਹੋਇਆ ਸੀਗਾ। ਵਿਆਹ ਸ਼ਾਦੀ ਦੇ ਕਾਰਨ ਅਸੀਂ ਆਂਹਦੇ ਤੇਰੇ ਬੱਚੇ ਨਾ ਭਾਈ ਰੁੱਲ ਜਾਣ, ਇਹਨੂੰ ਸੰਭਾਲ ਤੂੰ, ਨਸ਼ਾ ਕਰੇਗਾ ਤੇਰੀ ਮੌਤ ਆ, ਨਸ਼ਾ ਕਰੇਗਾ ਤੇਰੀ ਮੌਤ ਆ। ਅਸੀਂ ਇਹਨੂੰ ਬਹੁਤ ਰੋਕਦੇ ਰਹੇ, ਇਹ ਰੁਕਿਆ ਨਹੀਂ ਬੰਦਾ।
ਇਹ ਪੱਕਾ ਪਤਾ ਤੁਹਾਨੂੰ ਇਹ ਨਸ਼ਾ ਹੀ ਕਰਦਾ ਸੀ?
ਹਾਂਜੀ ਹਾਂਜੀ, ਨਸ਼ੇ ਕਰਦਾ। ਮੈਂ ਕੋਈ ਉਹਦਾ ਪਿਓ ਆ, ਕੋਈ ਮੈਂ ਬਾਹਰੋਂ ਨਹੀਂ ਗਾ ਜੀ।
ਠੀਕ ਹੈ।
ਹਾਂਜੀ।
ਅੱਜ ਜਿਹੜੀ ਡੈੱਡ ਬੋਡੀ ਮਿਲੀ ਕੀ?
ਅੱਜ ਸਵੇਰ ਤਕਰੀਬਨ ਨੌ ਵਜੇ ਸਾਨੂੰ ਸਟੇਸ਼ਨ ਮਾਸਟਰ ਤੋਂ ਮੀਮੋ ਜਾਰੀ ਹੋਈ ਮਿਲੀ ਸੀ ਕਿ ਇੱਕ ਲਾਸ਼ ਹੈ ਜਿਹੜੀ ਵਿਅਕਤੀ ਦੀ ਰੇਲਵੇ ਦੀ ਖਾਲੀ ਜਗ੍ਹਾ ਪਈ ਨੇੜੇ ਰੇਲਵੇ ਫਾਟਕ ਬੁੜਾ ਗੁੱਜਰ ਦੇ ਨਜ਼ਦੀਕ ਪਈ ਹੈ। ਇਹਦੇ ਮੌਕੇ ਤੇ ਗਏ ਆ, ਮੌਕੇ ਤੇ ਪੁੱਜ ਕੇ ਵੇਖਿਆ ਕਾਫੀ ਇਕੱਠ ਸੀਗਾ। ਚੈੱਕ ਕੀਤਾ ਇਹ ਲਾਸ਼ ਹੈ ਜਿਹੜੀ ਬੰਦੇ ਨੇ ਕੋਈ ਤਕਰੀਬਨ ਰਾਤ ਨੂੰ ਜ਼ਿਆਦਾ ਗਰਮੀ ਹੋਣ ਕਾਰਨ ਜਾਂ ਕੋਈ ਨਸ਼ਾ ਵਗੈਰਾ ਕੀਤਾ ਹੋਣ ਕਾਰਨ ਉਹਦੀ ਮੌਤ ਹੋਈ ਜਾਂਦੀ ਹੈ। ਕਿਉਂ ਉਹ ਇੱਕ ਪੱਥਰ ਤੇ ਬੈਠਾ ਸੀ, ਉੱਥੋਂ ਡਿੱਗਣ ਕਾਰਨ ਉਹਦਾ ਜਿਹੜਾ ਮੂੰਹ ਇੱਕ ਥੱਲੇ ਪੱਥਰ ਤੇ ਵੱਜਿਆ, ਉਹਦੇ ਕਾਰਨ ਉਹਦਾ ਜਿਹੜਾ ਦੰਦ ਟੁੱਟਣ ਕਾਰਨ ਜਿਹੜਾ ਉਹਦਾ ਮੂੰਹ ਚੋਂ ਖੂਨ ਨਿਕਲ ਗਿਆ ਤੇ ਉਹ ਅੰਦਰ ਪੈਣ ਕਾਰਨ ਉਹ ਤਕਰੀਬਨ ਜਗਦਾ ਵੀ ਉਹਦੀ ਮੌਤ ਹੋਈ ਹੈ, ਜਿਹਦੀ ਕਾਰਵਾਈ ਇੱਕ ਸੌ ਚੁਹੱਤਰ ਦੇ ਅਮਲ ਵਿੱਚ ਲਿਆਂਦੀ ਗਈ ਹੈ ਤੇ ਮੌਕੇ ਤੇ ਵਾਰਸ ਆ ਗਏ ਹੈ, ਉਹਨਾਂ ਦੇ ਬਿਆਨ ਲੈ ਕੇ ਜੋ ਵੀ।
ਕੀ ਨਾਮ ਸੀ, ਕਿੱਥੇ ਰਹਿਣ ਵਾਲੇ?
ਇਹ ਇਹਦਾ ਨਾਮ ਸੀਗਾ ਮ੍ਰਿਤਕ ਵੀਰਿੰਦਰ ਸਿੰਘ ਸਨ ਉਰਫ ਵੀਰੂ, ਸਨ of Lachhman Singh, ਵਾਸੀ ਮੌੜ ਰੋਡ, ਸੁੰਦਰ ਨਗਰ, ਗਲੀ ਨੰਬਰ ਤੇਰਾਂ, ਪੀ ਐਸ ਸਿਟੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਕਿੰਨੀ ਕੁ ਉਮਰ ਸੀ ਇਹਦੀ? ਮੈਰਿਜ ਸੀ, ਕੁਆਰਾ ਸੀ ਜੀ?
ਇਹ ਮੈਰਿਜ ਹੋਈ ਸੀ, ਤਿੰਨ ਇਹਦੇ ਬੱਚੇ ਸੀ ਤੇ ਉਮਰ ਇਹਦੀ ਤਕਰੀਬਨ ਇਕੱਤੀ ਕੁ ਸਾਲ ਸੀ, ਜੋ ਮਿਹਨਤ ਮਜ਼ਦੂਰੀ ਕਰਦਾ ਸੀਗਾ। ਜਿਹਦੀ ਹੁਣ ਲਾ- ਲਾਸ਼ ਦਾ ਪੋਸਟਮਾਰਟਮ ਕਰਾ ਕੇ ਜਿਹੜੀ ਬਾਅਦ ਪੋਸਟਮਾਰਟਮ ਲਾਸ਼ ਜਿਹੜੀ ਸੰਸਕਾਰ ਲਈ ਵਾਰਸਾਂ ਦੇ ਹਵਾਲੇ ਕੀਤੀ ਜਾ ਰਹੀ ਹੈ।